ਨਾ ਨਾ ਤਰ ਸਕੇ ਦੀਨ ਤਰ ਤਨਵਾ ਰਾ ਜਿਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋ ਪਿਛਲੇ ਦਿਨੀ ਇੱਕ ਟ੍ਰੇਨ ਜੋ ਪੰਜਾ ਤਖਤਾ ਦੇ ਦਰਸ਼ਕਦਾਰਿਆਂ ਵਾਸਤੇ ਸੰਗਤ ਨੂੰ ਲੈ ਕੇ ਸ੍ਰੀ ਹਜੂਰ ਸਾਹਿਬ ਤੋਂ ਲਡੇੜ ਤੋਂ ਆਰੰਭ ਹੋਈ ਸੀ ਉਹ ਤਰਸ ਪਟਲਾ ਸਾਹਿਬ ਦੇ ਦਰਸ਼ਨ ਕਰਨ ਤੋਂ ਉਪਰੰਤ ਅੱਜ ਲਗਭਗ 12 ਵਜੇ ਦੇ ਕਰੀਬ ਉਹ ਤਕਸਰੀ ਕੇਸਗਰ ਸਾਹਿਬ ਦੇ ਪਾਵਨ ਸਥਾਨ ਤੇ ਸ਼੍ਰੀ ਨੰਦਪੁਰ ਸਾਹਿਬ ਵਿਖੇ ਪਹੁੰਚੀ ਬਹੁਤ ਵੱਡੀ ਗਿਤੀ ਵਿੱਚ ਸੰਗਤਾਂ ਲਗਭਗ 14 ਤੋਂ 100 ਦੇ ਕਰੀਬ ਸੰਗਤਾਂ ਜਿਹੜੀਆਂ ਉਸ ਰੇਲ ਦੇ ਵਿੱਚ ਆਈਆਂ ਬੜਾ ਸੰਗਤਾਂ ਵਿੱਚ ਅਗੋਂ ਨੰਦਪੁਰ ਸਾਹਿਬ ਦੀਆਂ ਸੰਗਤਾਂ ਨੇ ਇਲਾਕੇ ਦੀਆਂ ਸੰਗਤਾਂ ਨੇ ਬੜਾ ਭਾਰੀ ਸਵਾਗਤ ਉਹਨਾਂ ਸੰਗਤਾਂ ਦਾ ਕੀਤਾ ਫੁੱਲਾਂ ਦੀ ਵਰਖਾ ਕੀਤੀ ਆਉਣ ਵਾਲੇ ਸਤਿਗੁਰਾਂ ਦੇ ਸਰੂਪ ਦੇ ਨਾਲ ਜੋ ਤਕਸ਼ਰੀ ਹਜੂਰ ਸਾਹਿਬ ਤੋਂ ਸਤਗੁਰ ਜੀ ਤਾਂ ਸ੍ਰੀ ਗੁਰੂ ਗੰਬਦ ਸਾਹਿਬ ਮਹਾਰਾਜ ਜੀ ਦੇ ਸਰੂਪ ਉਹ ਲੈ ਕੇ ਆਏ ਜਿੱਦਾਂ ਪਰ ਉਹਨਾਂ ਨੇ ਦੱਸਿਆ ਕਿ ਇਹ ਸਰੂਪ ਜਿਹੜੇ ਆ ਇਹ ਸਾਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੱਸੇ ਪਾਤਸ਼ਾਹ ਉਹਨਾਂ ਦੀ ਹੱਥ ਲਿਖਤ ਜੋ ਉਹਨਾਂ ਨੇ ਭਾਈ ਮਨੀ ਸਿੰਘ ਜੀ ਪਾਸੋਂ ਅਬੀ ਬਾਬਾ ਦੀਪ ਸਿੰਘ ਜੀ ਵੱਸੋਂ ਲਖਵਾਏ ਉਹਨਾਂ ਵਿੱਚੋਂ ਕੋਈ ਇੱਕ ਸ੍ਰੂਪ ਹੈ ਉਹ ਲੈ ਕੇ ਇੱਥੇ ਆਏ ਹਨ ਸੰਗਤਾਂ ਨੇ ਬਹੁਤ ਭਾਰੀ ਸਵਾਗਤ ਕੀਤਾ ਫੁੱਲਾਂ ਦੀ ਵਰਖਾ ਕੀਤੀ ਪੰਜਾਂ ਪਿਆਰਾਂ ਦੇ ਪੰਜਾਂ ਨਿਸ਼ਾਨਚੀਆਂ ਦੇ ਨਗਰ ਕੀਰਤਿਆਂ ਦੇ ਅਤੇ ਅੱਗੇ ਜੋ ਨਿਸ਼ਾਨ ਸਾਹਿਬ ਲੈ ਕੇ ਚੱਲਣ ਵਾਲੇ ਸਭਣਾ ਦੇ ਨਾਲ ਉਹਨਾਂ ਦੇ ਹੱਦ ਗ੍ਰੰਥੀ ਨਾਲ ਉਹਨਾਂ ਦੇ ਸੁਪਰਡੈਂਟ ਤੱਕ ਸ੍ਰੀ ਸਤਖੰਡ ਬੋਰਡ ਉਹਨਾਂ ਦਾ ਸਵਾਗਤ ਉਨ੍ਹਾਂ ਦੇ ਗਰਾਮ ਵਿੱਚ ਸਿਰੇ ਪਾ ਕੇ ਹਾਰ ਪਾ ਕੇ ਕੀਤਾ ਤੇ ਨਗਰ ਕੀਰਤਨ ਦੇ ਰੂਪ ਵਿੱਚ ਜੋ ਇਹ ਸਟੇਸ਼ਨ ਤੋਂ ਰੇਲਵੇ ਸਟੇਸ਼ਨ ਤੋਂ ਲੈ ਕੇ ਤੱਕ ਸ੍ਰੀ ਕਿਸਗੜ ਸਾਹਿਬ ਵਿਖੇ ਸਤਗੁਰੂ ਜੀ ਦਾ ਸਰੂਪ ਪਾਲਕੀ ਵਿੱਚ ਸਜਾ ਕੇ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ ਦੀ ਅਗਵਾਈ ਦੇ ਵਿੱਚ ਇਹ ਸਰੂਪ ਲੈ ਕੇ ਸਾਰੀਆਂ ਸੰਗਤਾਂ ਇੱਥੇ ਪਹੁੰਚੀਆਂ ਤੋਂ ਬਹੁਤ ਭਾਰੀ ਉਤਸ਼ਾਹ ਸੰਗਤਾਂ ਦੇ ਵਿੱਚ ਵੇਖਣ ਨੂੰ ਮਿਲਿਆ ਬੜੀ ਖੁਸ਼ੀ बड़े जयकारियां ਦੇ ਨਾਲ ਉਸ ਵੇਲੇ ਸਾਰਾ ਅਨੰਦ ਪੋਸਾਹ ਦਾ ਵਾਤਾਵਰਣ ਜਿਹੜਾ ਗੂੰਜ ਉੱਠਿਆ ਤੇ ਬੜੀ ਸ਼ਰਧਾ ਭਾਵਨਾ ਦੇ ਨਾਲ ਇੱਥੇ ਪਹੁੰਚੇ ਆ ਜਿੱਤਕ ਉਹਨਾਂ ਦੇ ਪ੍ਰਬੰਧ ਦਾ ਸਬੰਧ ਹੈ ਸਾਰੀਆਂ ਹੀ ਸ੍ਰਾਵਾਂਾਂ ਨਾਲ ਹੀ ਖੁੱਲ੍ਹ ਦਿੱਤੀਆਂ ਗਈਆਂ ਭਾਵੇਂ ਕਿ ਗਿਤੀ ਬਹੁਤੀ ਵੱਧੀ ਹੈ ਸ੍ਰਾਵਾਂ ਤੋਂ ਵੱਡੀ ਨਹੀਂ ਪਰ ਜਿੱਥੇ ਕੋਈ ਰਹਿਣਾ ਚਾਹੇਗਾ ਕਿਉਂਕਿ ਕੋਈ ਪੈਸਾ ਪਾਏ ਜਿੱਤਰ ਸਿੰਘ ਜੀ ਦੀ ਯਾਦ ਵਿੱਚ ਬਣੇ ਇੱਕ ਨਵਾਂ ਸਾਦੇ ਤਨਤਨ ਸਾਹਿਬ ਜੀ ਗੁਰੂ ਗੋਬਿੰਦ ਸਿੰਘ ਜੀ ਦੀ ਯਾਤਵਣ ਯਾਤਰੀ ਨਿਵਾਸ ਅਤੇ ਮਾਤਾ ਜੀਤ ਕੌਰ ਦੀ ਯਾਤਰੀ ਨਿਵਾਸ ਇਸੇ ਤਰ੍ਹਾਂ ਰੁੱਤੇ ਦੀ ਬਾਤ ਜੋ ਨਿਵਾਸ ਲੰਗਰ ਦੇ ਸਾਹਮਣੇ ਹੈ ਸਾਰਿਆਂ ਵਿੱਚ ਉਹਨਾਂ ਨੂੰ ਦੱਸਤਾ ਕਿ ਜਿੱਥੇ ਕੋਈ ਰਹਿਣਾ ਚਾਹਵੇ ਉੱਤੇ ਰਹਿ ਸਕਦਾ ਤੇ ਉਸ ਤੋਂ ਇਲਾਵਾ ਲੰਗਰ ਦੀ ਉਹਨਾਂ ਦੇ ਵਿਸ਼ੇਸ਼ ਪ੍ਰਬੰਧ ਕੀਤੇ ਗਏ ਆ ਉਹ ਪ੍ਰਸ਼ਾਦਾ ਜੋ ਉਹਨਾਂ ਨੇ ਆਉਂਦਿਆ ਉਹਨਾਂ ਨੇ ਸਭ ਦੇ ਪ੍ਰਸ਼ਾਦਾ ਚਕਰਾ ਸੀ ਸੋ ਸਭ ਤੋਂ ਪਹਿਲਾਂ ਉਹਨਾਂ ਦੇ ਲਈ ਲੰਗਰ ਦੇ ਉੱਤੇ ਇੱਕ ਹਾਲ ਹੈ ਉੱਥੇ ਉਹਨਾਂ ਨੂੰ ਉੱਚੇ ਤੌਰ ਤੇ ਉੱਥੇ ਸਾਰੀ ਸੰਗਤ ਨੂੰ ਪ੍ਰਸ਼ਾਦੇ ਸ਼ਕਾਇਗੇ ਉਹ ਜਿਹੜਾ ਪੰਜਾ ਪਿਆਰਿਆਂ ਨੂੰ ਉਹਦਾ ਨਿਸ਼ਾਨਚੀਆਂ ਨੂੰ ਅਤੇ ਗੁਰੂ ਕੇ ਵਜ਼ੀਰਾਂ ਨੂੰ ਤੇ ਨਾਲ ਆਏ ਹਨ ਉਹਨਾਂ ਨੂੰ ਵੱਖਰਾ ਜੋ ਇੱਕ ਹਾਲ ਦੇ ਵਿੱਚ ਉਹਨਾਂ ਨੂੰ ਸ਼ਾਦੇ ਸ਼ਕਾਇਗੇ ਤੋਂ ਮੈਂ ਖਵਿਦਾ ਕੇ ਬਹੁਤ ਮੁਬਾਰਕ ਅਦੇ ਖੁਸ਼ੀ ਭਰਿਆ ਸਮਾ ਸੀ ਜਦੋਂ ਸਤੂ ਗੁਰੂ ਜੀ ਦੇ ਸੂ ਤੇ ਰੇਲਵੇ ਸਟੇਸ਼ਨ ਤੋਂ ਲੈ ਕੇ ਸੰਗਤਾਂ ਤੱਕ ਕੀਸਰ ਸਾਹਿਬ ਜੀ ਪਹੁੰਚੀਆਂ ਸਾਰੀਆਂ ਸੰਗਤਾਂ ਨੂੰ ਬਹੁਤ-ਬਹੁਤ ਦੀਆ ਦੀ ਮਿਆਵੀ ਸੰਗਤ ਇਸ ਨਗਰ ਕੀ ਕੋਈ ਸ਼ਾਮਲ ਹੋਈਆਂ ਉਹਨਾਂ ਨੂੰ ਸਾਡੇ ਮਾਨਯੋਗ ਪ੍ਰਧਾਨ ਸਰਦਾਰ ਹਜਿੰਦਰ ਸਿੰਘ ਦੀ ਤਾਮੀ ਪ੍ਰਧਾਨ ਸ਼ੋਨੀ ਗੋਗਾ ਕਮੇਟੀ ਉਹਨਾਂ ਵੱਲੋਂ ਅਤੇ ਜਿੱਤੇ ਤੌਰ ਤੇ ਸਾਡੇ ਮਾਨਯੋਗ ਸਿੱਖ ਪੰਦੀ ਜੀ ਦੀ ਸ਼ਖਸੀਅਤ ਸੈਂਸਰ ਯਾਨੀ ਸੁਲਤਾਨ ਸਿੰਘ ਜੈਦਾ ਤਕਸਰੀ ਕਿਸਗਰ ਸਾਹਿਬ ਉਹਨਾਂ ਵੱਲੋਂ ਬਹੁਤ ਬਹੁਤ ਜੋ ਜਿਆਨ ਨੂੰ ਸਾਡੀਆਂ ਸੰਗਤਾਂ ਲਈ ਜੇ ਕਿਸੇ ਵੀ ਸਬ ਤੋਂ ਵੱਧ ਘਟ ਹੋ ਜਾਂਦੀ ਹੈ ਉਸ ਗੱਲ ਦੀ ਕਮਾ ਮੰਗਦੇ ਮੈਂ ਬੇਨਤੀ ਕਰਾਂਗਾ ਕਿ ਸਾਨੂੰ ਦੱਸੋ ਦੀ ਖੇਚਲ ਕਰੇ ਜੋ ਵੀ ਕਿਸ ਵਸਤੂ ਜੋ ਵੀ ਉਹਨਾਂ ਨੂੰ ਪ੍ਰਬੰਧ ਚਾਹੀਦਾ ਉਹ ਕਰਨ ਦਾ ਪੂਰਾ ਯਤਨ ਕਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਹਿਬੇ ਕਮਾਲ ਅਮਰਤ ਕੇ ਦਾਤੇ ਪੰਥ ਦੇ ਵਾਲੇ ਸਰਬੰਸ ਦਾ ਨਿਕਲਗੀ ਤਰ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਮਹਾਨੇ ਸਥਾਨ ਤਖਤ ਸੱਚਖੰਡ ਸ਼੍ਰੀ ਹਜੂਰ ਸਾਹਿਬ ਅਬਚਲ ਨਗਰ ਸਾਹਿਬ ਨਾਵੇੜ ਤੋਂ ਸਤਿਗੁਰੂ ਧੰਤਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਵਿੱਤਰ ਛਤਰ ਛਾਇਆ ਹੇਠ ਪੰਜ ਪਿਆਰੇ ਸਹਿਬਾਨ ਨਿਸ਼ਾਨਤੀ ਸਿੰਘਾਂ ਦੀ ਅਗਵਾਈ ਦੇ ਵਿੱਚ ਰੇਲ ਯਾਤਰਾ ਆਰੰਭ ਹੋਈ ਪੜਾਦਰ ਪੜਾ ਹੁੰਦੇ ਹੋਏ ਅੱਜ ਧੰਤਨ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਅਸਥਾਨ ਖਾਲਸੇ ਦੀ ਪ੍ਰਗਟਪੂਰਨ ਤਖਤ ਸ੍ਰੀ ਕੇਸਗੜ੍ਹ ਸ੍ਰੀ ਸਾਹਿਬ ਸ੍ਰੀ ਅਨੰਦpur ਸਾਹਿਬ ਦੇ ਵਿਖੇ ਪਹੁੰਚੇ ਨੇ ਧੰਨ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਵਾਸਤੇ ਬੇਅੰਤ ਸੰਗਤਾਂ ਨੇ ਨਗਰ ਕੀਰਤਨ ਦੇ ਵਿੱਚ ਹਾਜ਼ਰੀ ਭਰੀ ਹੈ ਸਤਿਗੁਰੂ ਜੀ ਕਿਰਪਾ ਕਰਨ ਸਾਰੀਆਂ ਹੀ ਸੰਗਤਾਂ ਦੇ ਸੀਸ ਉੱਤੇ ਮਿਹਰ ਭਰਿਆ ਹੱਥ ਰੱਖ ਕੇ ਸਾਰਿਆਂ ਦੀ ਯਾਤਰਾ ਸਫਲੇ ਕਰਨ ਆਪਣੇ ਚਰਨਾਂ ਦੇ ਵਿੱਚ ਹਾਜ਼ਰੀ ਲਵਾਉਣ ਅੱਜ ਸ਼ਾਮ ਤਕਰੀਬਨ 9 ਵਜੇ ਸ੍ਰੀ ਆਨੰਦਪੁਰ ਸਾਹਿਬ ਜੀ ਤੋਂ ਇਹ ਰੇਲ ਯਾਤਰਾ ਨਗਰ ਕੀਰਤਨ ਇੱਥੋਂ ਚੱਲ ਕਰਕੇ ਗੁਰਦੁਆਰਾ ਸ੍ਰੀ ਫਤਿਹਗੜ ਸਾਹਿਬ ਸਰਹੰਦ ਵਿਖੇ ਪਹੁੰਚੇਗਾ ਰਾਤਰੀ ਦਾ ਪੜਾਅ ਉੱਥੇ ਹੋਵੇਗਾ ਫਿਰ ਅਗਲਾ ਪੜਾਅ ਤਖਤ ਸ੍ਰੀ ਦਮਦਮਾ ਸਾਹਿਬ ਜੀ ਵਿਖੇ ਔਰ ਸ਼੍ਰੀ ਅਕਾਲ ਤਖਤ ਸਾਹਿਬ ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਵਿਖੇ ਸੰਪੂਰਨਤਾ ਹੋਵੇਗੀ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਇਸ ਨਗਰੀ ਕੀਰਤਨ ਰੇਲ ਯਾਤਰਾ ਦੇ ਵਿੱਚ ਹਾਜ਼ਰੀਆਂ ਭਰ ਕੇ ਆਪਣਾ ਜੀਵਨ ਸਫਲਾ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹੜੀ ਅੱਜ ਇਹ ਟ੍ਰੇਨ ਜਿਹੜੀ ਨੰਦਪੁਰ ਸਾਹਿਬ ਪਹੁੰਚੀ 25 ਅਗਸਤ ਨੂੰ ਸ਼੍ਰੀ ਹਜੂਰ ਸਾਹਿਬ ਤਖਤ ਸਚਕੰਡ ਸ਼੍ਰੀ ਹਜੂਰ ਸਾਹਿਬ ਤੋਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਅਗਵਾਈ ਹੇਠ ਪੂਜਨੀਕ ਪੰਚਰੇ ਸਹਿਬਾਨ ਇਹਨਾਂ ਦਾ ਅਸੀਸ ਲੈ ਕੇ ਤੇ 1300 ਯਾਤਰੀਆਂ ਦਾ ਜਥਾ ਲੈ ਕੇ ਇਹ 25 ਅਗਸਤ ਨੂੰ 12:30 ਵਜੇ ਉੱਥੋਂ ਤੁਰੇ ਸੀਗੀ ਤੇ ਪਹਿਲਾ ਪ੍ਰਾਅ ਸਾਡਾ ਸੀਗਾ ਤਖਤ ਸ਼੍ਰੀ ਪਟਨਾ ਸਾਹਿਬ ਮਹਾਰਾਜ ਜੀ ਦਾ ਜਨਮ ਸਥਾਨ ਤੇ ਉੱਥੋਂ ਦੇ ਬੁਝਾ ਪਲਾਸ ਸੀਗਾ ਸਾਡਾ ਦਿੱਲੀ ਦਾ ਉਸ ਦੇ ਬਾਅਦ ਸਾਡਾ ਤੀਜਾ ਪੜਾ ਅੱਜ ਹਰਨਪੁਰ ਸਾਹਿਬ ਤਖਤ ਕੇਸਗੜ੍ਹ ਸਾਹਿਬ ਤੇ ਇੱਥੇ ਅੱਜ ਪਹੁੰਚਿਆ ਸੀ ਇੱਥੇ ਦੀ ਸੰਗਤ ਇੱਥੇ ਦੇ ਪਰਬੰਧਕਾਂ ਨੇ ਤੇ ਇੱਥੇ ਦੇ ਕਮੇਟੀ ਨੇ ਸ਼੍ਰੋਮਣੀ ਕਮੇਟੀ ਨੇ ਬਹੁਤ ਸਨਮਾਨ ਕੀਤਾ ਬਹੁਤ ਸੰਗਤ ਦੀ ਸੇਵਾ ਕੀਤੀ ਇੱਥੇ ਵੀ ਤੇ ਅਸੀਂ ਉਹਨਾਂ ਦਾ ਵੀ ਕੋਟਾਨ ਕੋਟ ਧੰਨਵਾਦ ਕਰਦੇ ਹਾਂ ਤੇ ਆਗਿਆ ਵੀ ਜਿੱਥੇ-ਜਿੱਥੇ ਸੰਗਤ ਨੇ ਲੰਗਰ ਦੀ ਸੇਵਾ ਕੀਤੀ ਉਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਤੇ ਹੁਣ ਸਾਡੀ ਰਾਤੀ 9 ਵਜੇ ਇਥੋਂ ਵਾਪਸੀ ਹੈਗੀ ਤੇ ਫਤਿਹਗੜ ਸਾਹਿਬ ਸਰੰਗ ਅੱਜ ਪਹੁੰਚਾਂਗੇ ਰਾਤ ਨੂੰ ਤੇ ਉੱਥੇ ਸਾਡੀ ਵਿਸ਼ਰਾਮ ਸ਼ਾਂਤੀ ਹੈਗੀ ਤੇ ਉਸਦੇ ਬਾਅਦ ਕੰਮ ਤੋਂ ਨਿਕਲ ਕੇ ਸਾਬੋ ਕੀ ਤਲਵੰਡੀ ਦੰਦਮਾ ਸਾਹਿਬ ਜਾਵਾਂਗੇ ਤੇ ਦੰਦਮਾ ਸਾਹਿਬ ਤੋਂ ਦੋ ਤਰੀਕ ਨੂੰ ਨਿਕਲ ਕੇ ਸ਼੍ਰੀ ਅਪਰਸਰ ਸਾਹਿਬ ਦਰਬਾਰ ਸਾਹਿਬ ਪਹੁੰਚਾਂਗੇ ਤੇ ਉਸ ਤੋਂ ਬਾਅਦ 4 ਤਰੀਕ ਨੂੰ ਪੋਥੋਂ 11:30 11 ਵਜੇ ਅਕਾਲ ਤਖਤ ਸਾਹਿਬ ਤੋਂ ਨਗਰ ਮਿਸ਼ਾਲ ਨਗਰ ਕੀਰਤਨ ਨਿਕਲੂਗਾ ਤੇ ਅਕਾਲੀ ਪਾਵਾ ਫੁੱਲਾ ਸਿੰਘ ਜੀ ਬੁਰਸਤੇ ਪੋਥੋਂ ਹੱਲਾ ਕਰਾਂਗੇ ਜਿੱਤਾ ਹਜੂਰ ਸਾਹਿਬ ਜਿੱਦਾਂ ਕਿਰਪਾਨਾ ਕੱਢ ਕੇ ਹੱਲਾ ਹੁੰਦਾ ਹੈ ਉਹ ਹੱਲਾ ਕਰਾਂਗੇ ਉੱਥੇ ਤੇ ਉਹਦੇ ਵਿੱਚ ਸ਼ਿਰਕਤ ਕਰਾਂਗੇ ਬਾਬਾ ਬਲਵੀਰ ਸਿੰਘ ਜੀ ਬੁੱਢਾ ਦਲ ਸ਼ਾਨੋ ਕਰੋੜੀ ਤੇ ਬਾਬਾ ਉਤਾਰ ਸਿੰਘ ਜੀ ਬਿਦਿਚੰਦ ਦਲ ਤੇ 바બા ਬਲਬੀਰ ਸਿੰਘ ਜੀ ਤਰਨਾ ਦਲ ਉਹ ਵੀ ਉਹਦੇ ਵਿੱਚ ਉਹਨਾਂ ਦੇ ਹਾਤੀ ਕੋੜੇ ਇਹ ਸਾਰਾ ਕੁਝ ਲੈ ਕੇ ਊਂਟ ਤੇ ਉਹ ਲੈ ਕੇ ਸਾਰਾ ਉਹ ਦਲ ਵਿੱਚ ਨਗਰ ਕੀਰਤਨ ਵਿੱਚ ਆਉਂਦਾ ਉਹਨਾਂ ਨੇ ਵੀ ਦੱਸਿਆ ਸਾਨੂੰ ਤੇ ਸਾਰੀ ਸੰਗਤ ਨੂੰ ਫਿਰ ਇੱਕ ਵਾਰੀ ਕਹਾਂਗਾ ਅਮਰਸਰ ਸਾਹਿਬ ਵੀ ਨਗਰ ਕੀਰਤਨ ਜਿਹੜੇ ਨਿਕਲੂਗਾ